ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਦੋਸਤੋ, ਇੱਕ ਵਾਰੀ ਇੱਕ ਬੰਦਾ ਆਤਮ ਹੱਤਿਆ ਕਰਨ ਦੇ ਲਈ ਨਦੀ ਦੇ ਕੋਲੇ ਪਹੁੰਚ ਜਾਂਦਾ। ਉਹ ਆਪਣੀ ਜ਼ਿੰਦਗੀ ਤੋਂ ਬਹੁਤ ਜ਼ਿਆਦਾ ਅੱਕ ਚੁੱਕਿਆ ਹੁੰਦਾ, ਇਸ ਕਰਕੇ ਉਹ ਆਤਮ ਹੱਤਿਆ ਕਰਨਾ ਚਾਹੁੰਦਾ। ਆਤਮ ਹੱਤਿਆ ਕਰਨ ਦੇ ਲਈ ਉਹ ਨਦੀ ਦੇ ਵਿੱਚ ਨੂੰ ਵੱਧਦਾ ਹੀ ਜਾਂਦਾ। ਪਾਣੀ ਦੇ ਵਿੱਚ ਉਹ ਬਸ ਡੁੱਬਣ ਵਾਲਾ ਹੀ ਹੁੰਦਾ ਕਿ ਉਧਰੋਂ ਇੱਕ ਬਾਬਾ ਤੁਰਿਆ ਆਉਂਦਾ। ਬਾਬਾ ਉਹਨੂੰ ਦੇਖ ਲੈਂਦਾ। ਬਾਬਾ ਭੱਜ ਕੇ ਜਾ ਕੇ ਕੋਸ਼ਿਸ਼ ਕਰਦਾ, ਮਿਹਨਤ ਮੁਸ਼ੱਕਤ ਦੇ ਨਾਲ ਉਹਨੂੰ ਬਾਹਰ ਕੱਢ ਕੇ ਲਿਆਉਂਦਾ। ਬਾਬਾ ਪਹਿਲਾਂ ਤਾਂ ਉਹਨੂੰ ਪੇਟ ਉਹਦਾ ਨੱਪ ਕੇ ਜਿਹੜਾ ਮਾੜਾ ਮੋਟਾ ਪਾਣੀ ਅੰਦਰ ਗਿਆ ਹੁੰਦਾ ਉਹਨੂੰ ਬਾਹਰ ਕੱਢਦਾ। ਫਿਰ ਉਹਨੂੰ ਪੁੱਛਦਾ ਵੀ ਤੂੰ ਕੀ ਕਰ ਰਿਹਾ ਸੀ, ਕਮਲਾ ਹੋਇਆ, ਦਿਮਾਗ ਹਿੱਲਿਆ ਤੇਰਾ? ਤਾਂ ਉਹ ਬੰਦਾ ਕਹਿੰਦਾ ਵੀ ਬਾਬਾ ਤੂੰ ਮੈਨੂੰ ਕਿਉਂ ਬਚਾਇਆ, ਮੈਂ ਮਰਨਾ ਚਾਹੁੰਦਾ, ਮੇਰੀ ਜ਼ਿੰਦਗੀ ਆ, ਮੈਂ ਜ਼ਿੰਦਗੀ ਤੋਂ ਅੱਕਿਆ ਪਿਆ, ਤੂੰ ਵਿੱਚ ਨਾ ਆ, ਤੂੰ ਮੈਨੂੰ ਛੱਡ ਦੇ, ਮੈਨੂੰ ਮਰ ਲੈਣ ਦੇ। ਤਾਂ ਬਾਬਾ ਕਹਿੰਦਾ ਜ਼ਿੰਦਗੀ ਬਹੁਤ ਅਨਮੋਲ ਆ, ਇਹ ਮਸਾਂ ਮਸਾਂ ਹੀ ਮਿਲਦੀ ਆ, ਇਹਦੀ ਕਦਰ ਕਰ, ਕਿਉਂ ਤੂੰ ਆਤਮ ਹੱਤਿਆ ਕਰਨ ਲੱਗਾ, ਕਿਉਂ ਤੂੰ ਖੁਦਕੁਸ਼ੀ ਕਰਨ ਲੱਗਾ? ਤਾਂ ਉਹ ਬੰਦਾ ਕਹਿੰਦਾ ਹੋਰ ਮੈਂ ਕਰਾਂ ਕੀ, ਮੇਰੇ ਸਿਰ ਤੇ ਲੱਖਾਂ ਰੁਪਈਏ ਦਾ ਕਰਜ਼ਾ।
ਤਾਂ ਬਾਬਾ ਕਹਿੰਦਾ ਫੇਰ ਕੀ ਹੋ ਗਿਆ?
ਲੱਖਾਂ ਰੁਪਈਆਂ ਦਾ ਕਰਜ਼ਾ ਹੀ ਆ, ਪੈਸਾ ਹੀ ਆ, ਇਹ ਤਾਂ ਕੋਈ ਵੱਡੀ ਗੱਲ ਨਹੀਂ। ਉਹ ਬੰਦਾ ਫਿਰ ਜਿੱਦ ਫੜ ਲੈਂਦਾ, ਨਹੀਂ ਨਹੀਂ ਬਾਬਾ ਮੈਨੂੰ ਹੋਰ ਵੀ ਬੜੀਆਂ ਪ੍ਰੋਬਲਮ ਨੇ, ਮੈਨੂੰ ਛੱਡ ਦੇ, ਇੰਨੇ ਪੈਸੇ ਮੈਂ ਕਿੱਥੋਂ ਲੈ ਕੇ ਆਵਾਂ, ਮੈਂ ਮਰ ਜਾਣਾ, ਮੈਂ ਨਹੀਂ ਜਿਉਣਾ। ਤਾਂ ਬਾਬਾ ਕਹਿੰਦਾ ਚੱਲ ਕੋਈ ਨਹੀਂ, ਮੇਰੇ ਕੋਲੇ ਬਹੁਤ ਵੱਡਾ ਖਜ਼ਾਨਾ, ਮੈਂ ਤੈਨੂੰ ਦੇਊਂਗਾ ਕਾਫੀ ਸਾਰੇ ਪੈਸੇ, ਤੂੰ ਆਪਦਾ ਕਰਜ਼ਾ ਲਾਹ ਲਈਂ, ਹੁਣ ਤਾਂ ਖੁਸ਼ ਆ, ਹੁਣ ਤਾਂ ਮੰਨ ਜਾ। ਉਹ ਬੰਦਾ ਸੋਚਦਾ ਵੀ ਕਮਾਲ ਦੀ ਗੱਲ ਆ, ਬਾਬੇ ਕੋਲੇ ਇਹੋ ਜਿਹਾ ਕਿਹੜਾ ਖਜ਼ਾਨਾ ਵੀ ਜਿਹੜਾ ਮੈਨੂੰ ਦੇ ਦੂ ਤੇ ਮੈਨੂੰ ਕਹਿੰਦਾ ਆਪਦਾ ਕਰਜ਼ ਲਾਹ ਲਾ। ਉਹ ਕਹਿੰਦਾ ਠੀਕ ਆ ਬਾਬਾ। ਤੇ ਉਹ ਬਾਬਾ ਬੰਦੇ ਨੂੰ ਨਾਲ ਲੈ ਕੇ ਇੱਕ ਸੇਠ ਦੇ ਕੋਲੇ ਪਹੁੰਚ ਜਾਂਦਾ, ਜਿਹੜਾ ਬੜਾ ਹੀ ਅਮੀਰ ਹੁੰਦਾ। ਤੇ ਬਾਬਾ ਸੇਠ ਦੇ ਕੰਨ ਦੇ ਵਿੱਚ ਕੁਛ ਕਹਿੰਦਾ।
ਤਾਂ ਸੇਠ ਕਹਿੰਦਾ ਠੀਕ ਹੈ
ਬਾਬਾ ਜੀ, 2 ਲੱਖ ਮੈਂ ਦੇ ਦੂੰ। ਬਾਬਾ ਫੇਰ ਕੰਨ ਦੇ ਵਿੱਚ ਕੁਛ ਕਹਿੰਦਾ, ਤਾਂ ਸੇਠ ਕਹਿੰਦਾ ਵੀ ਠੀਕ ਆ, ਮੈਂ 4 ਲੱਖ ਦੇ ਦੂੰ। ਬਾਬਾ ਫੇਰ ਨਹੀਂ ਹਟਦਾ, ਬਾਬਾ ਫੇਰ ਕੰਨ ਦੇ ਵਿੱਚ ਕੁਛ ਕਹਿੰਦਾ, ਉਹ ਕਹਿੰਦਾ ਵੀ 6 ਲੱਖ, ਐਦੂੰ ਵੱਧ ਨਹੀਂ ਮੈਂ ਦੇ ਸਕਦਾ। ਇਹ ਜਿਹੜਾ ਬੰਦਾ ਹੁੰਦਾ ਨਾਲ ਗਿਆ, ਉਹ ਦੇਖਦਾ ਵੀ ਕਰੀ ਕੀ ਜਾਂਦੇ ਆ, ਇਹ ਕਾਹਦਾ ਸੌਦਾ ਕਰੀ ਜਾਂਦੇ ਆ, ਕਿਤੇ ਮੈਨੂੰ ਤਾਂ ਨਹੀਂ ਵੇਚਣ ਲੱਗਾ। ਬਾਬਾ ਫੇਰ ਉਹਦੇ ਕੰਨ ਵੱਲ ਨੂੰ ਜਾਂਦਾ ਸੇਠ ਦੇ, ਤਾਂ ਉਹ ਬੰਦਾ ਕਹਿੰਦਾ ਬਾਬਾ ਕੀ ਕਰੀ ਜਾਂਦਾ ਯਾਰ, ਕਾਹਦਾ ਤੁਸੀਂ ਸੌਦਾ ਕਰੀ ਜਾਂਦੇ ਹੋ? ਤੇ ਬਾਬਾ ਫੇਰ ਨਹੀਂ ਹਟਦਾ, ਬਾਬਾ ਕੰਨ ਦੇ ਵਿੱਚ ਜਾ ਕੇ ਸੇਠ ਦੇ ਫੇਰ ਘੁਸਰ ਮੁਸਰ ਜਿਹੀ ਕਰਦਾ। ਤਾਂ ਸੇਠ ਕਹਿੰਦਾ ਲੈ ਵੀ 10 ਲੱਖ, ਏਦੂੰ ਵੱਧ ਨਾ ਮੈਨੂੰ ਕਹੀਂ, ਏਦੂੰ ਵੱਧ ਨਹੀਂ ਮੈਂ ਕਰ ਸਕਦਾ, ਇਹ ਚੀਜ਼ ਇੰਨੇ ਕੁ ਦੀ ਹੋਈ ਆ। ਉਹ ਬੰਦੇ ਨੂੰ ਯਕੀਨ ਹੋ ਜਾਂਦਾ ਵੀ ਕੁਛ ਨਾ ਕੁਛ ਤਾਂ ਗੜਬੜੀ ਆ, ਇਹ ਤਾਂ ਸੌਦਾ ਕਰ ਰਹੇ ਆ ਕਿਸੇ ਚੀਜ਼ ਦਾ। ਉਹ ਬਾਬੇ ਨੂੰ ਕਹਿੰਦਾ ਦੱਸ ਯਾਰ ਬਾਬਾ ਕੀ ਗੱਲ ਕੀ ਆ, ਕਾਹਦਾ ਸੌਦਾ ਕਰੀ ਜਾਂਦੇ ਹੋ? ਕਿਤੇ ਤੁਸੀਂ ਮੈਨੂੰ ਤਾਂ ਨਹੀਂ ਵੇਚਣ ਲੱਗੇ? ਤਾਂ ਫਿਰ ਬਾਬਾ ਉਸ ਬੰਦੇ ਨੂੰ ਕਹਿੰਦਾ ਕਿ ਹਾਂ ਹਾਂ, ਤੇਰੀ ਮੈਂ ਇਕੱਲੀ ਅੱਖ ਦੀ ਗੱਲ ਕੀਤੀ ਸੀ ਇਹਨਾਂ ਨਾਲ ਵੀ ਇੱਕ ਅੱਖ ਆਪਾਂ ਦੇ ਦਿਆਂਗੇ। ਤਾਂ ਸੇਠ ਕਹਿੰਦਾ 2 ਲੱਖ ਰੁਪਈਆ। ਫਿਰ ਮੈਂ ਕਿਹਾ ਦੋਨੇ ਅੱਖਾਂ ਦੇ ਦਿਆਂਗੇ, ਤਾਂ ਉਹ 4 ਲੱਖ ਤੇ ਆ ਗਿਆ। ਹੁਣ ਉਹ ਕਿਡਨੀ ਤੱਕ 10 ਲੱਖ ਰੁਪਈਆ ਤੈਨੂੰ ਦੇ ਰਿਹਾ। ਬੰਦਾ ਡਰ ਜਾਂਦਾ, ਹੱਕਾ ਬੱਕਾ ਰਹਿ ਜਾਂਦਾ ਵੀ ਇਹ ਕੀ ਹੋ ਰਿਹਾ ਮੇਰੇ ਨਾਲ। ਜਦ ਨੂੰ ਸੇਠ ਫੇਰ ਬੋਲਦਾ, ਕਹਿੰਦਾ ਜੇ ਆਪਦਾ ਦਿਲ ਵੀ ਕੱਢਣ ਦੇ ਦੇਗਾ ਤਾਂ ਤੈਨੂੰ 50 ਲੱਖ ਰੁਪਈਆ ਦੂੰ, ਬਸ ਇਦੂੰ ਵੱਧ ਹੋਰ ਨਾ ਕਹੀਂ, ਇਦੂੰ ਵੱਧ ਮੈਂ ਹੋਰ ਪੈਸੇ ਨਹੀਂ ਦੇ ਸਕਦਾ। ਬੰਦਾ ਕਹਿੰਦਾ ਬਾਬਾ ਕੀ ਕਰੀ ਜਾਂਦਾ ਯਾਰ, ਤੂੰ ਤਸਕਰੀ ਕਰਦਾ ਅੰਗਾਂ ਦੀ? ਬਾਬਾ ਕਹਿੰਦਾ ਨਹੀਂ ਨਹੀਂ, ਅਸੀਂ ਤਾਂ ਤੇਰੇ ਅੰਗ ਵੇਚ ਰਹੇ ਹਾਂ, ਜਿਹੜਾ ਤੇਰਾ ਘਾਟਾ ਵਾਧਾ, ਤੇਰਾ ਕਰਜ਼ ਚੁਕਾਉਣ ਵਾਲਾ, ਉਹ ਤੂੰ ਆਪਦਾ ਲਾਹ ਦੀਂ, ਕੋਈ ਚੱਕਰ ਨਹੀਂ। ਬਾਬਾ ਕਹਿੰਦਾ ਇਹ ਤੇਰੇ ਹੀ ਅੰਗ ਆ ਯਾਰ, ਕਿਸੇ ਦੇ ਥੋੜ੍ਹੋ ਆ, ਤੂੰ ਆਪਦੇ ਵੇਚ ਕੇ ਆਪਦੇ ਘਾਟੇ ਵਾਧੇ ਪੂਰੇ ਕਰ, ਤੂੰ ਕੀ ਲੈਣਾ ਜ਼ਿੰਦਗੀ ਤੋਂ। ਤਾਂ ਉਹ ਬੰਦਾ ਘਬਰਾ ਕੇ ਹੱਥ ਜੋੜ ਕੇ ਬਾਬੇ ਦੇ ਪੈਰਾਂ 'ਚ ਡਿੱਗ ਪਿਆ। ਕਹਿੰਦਾ ਬਾਬਾ ਜੀ ਤੁਸੀਂ ਤਾਂ ਮੇਰੀਆਂ ਅੱਖਾਂ ਹੀ ਖੋਲ੍ਹਤੀਆਂ। ਬੰਦਾ ਕਹਿੰਦਾ ਵੀ ਮੈਂ 50 ਲੱਖ ਦੇ ਵਿੱਚ ਵੀ ਆਪਦੇ ਅੰਗ ਵੇਚਣ ਨੂੰ ਤਿਆਰ ਨਹੀਂ, ਪਰ ਅਸੀਂ ਤਾਂ ਇਹਦੀ ਵੈਲਿਊ ਹੀ ਨਹੀਂ ਕਰਦੇ। ਅੱਜ ਤੁਸੀਂ ਮੇਰੀਆਂ ਅੱਖਾਂ ਖੋਲ੍ਹਤੀਆਂ, ਮੈਨੂੰ ਦੱਸਤਾ ਕਿ ਸਾਡੇ ਕੋਲੇ ਇਹ ਅਨਮੋਲ ਖਜ਼ਾਨਾ, ਇਹ ਅਨਮੋਲ ਸਰੀਰ ਆ ਜਿਹੜਾ ਰੱਬ ਨੇ ਸਾਨੂੰ ਫ੍ਰੀ 'ਚ ਦਿੱਤਾ, ਇਹਦੇ ਨਾਲ ਮੈਂ ਦੁਨੀਆ ਤੇ ਕੀ ਕੁਛ ਨਹੀਂ ਕਰ ਸਕਦਾ, ਤੇ ਮੈਂ ਆਤਮ ਹੱਤਿਆ ਕਰਕੇ ਇਹਨੂੰ ਖਤਮ ਕਰਨ ਲੱਗਾ ਸੀ। 50 ਲੱਖ ਵੀ ਕੀ, ਮੈਨੂੰ ਕੋਈ 50 ਕਰੋੜ ਵੀ ਦੇਵੇ ਮੈਂ ਤਾਂ ਨਾ ਆਪਦੇ ਅੰਗ ਵੇਚਾਂ। ਬਾਬਾ ਕਹਿੰਦਾ ਤੈਨੂੰ ਆਹੀ ਗੱਲ ਸਮਝਾਉਣ ਦੇ ਲਈ, ਸਿਖਾਉਣ ਦੇ ਲਈ ਤੈਨੂੰ ਇੱਥੇ ਤੱਕ ਲੈ ਕੇ ਆਏ ਆ, ਤੇਰੇ ਨਾਲ ਸਭ ਕੁਛ ਕੀਤਾ ਵੀ ਤੇਰੇ ਦਿਮਾਗ 'ਚ ਪੈ ਸਕੇ। ਇਹ ਜਿਹੜਾ ਫ੍ਰੀ 'ਚ ਮਿਲਿਆ ਤੈਨੂੰ ਸਰੀਰ ਨਾ, ਇਹ ਬੜਾ ਅਨਮੋਲ ਆ, ਇਹਦੀ ਕਦਰ ਕਰ, ਇਹਦੇ ਤੋਂ ਕੰਮ ਲੈ, ਇਹਦੀ ਸੰਭਾਲ ਕਰ, ਤੇ ਅੱਗੇ ਤੋਂ ਆਪਦੀ ਜਾਨ ਦੇਣ ਦੀ ਮੂਰਖਤਾ ਨਹੀਂ ਕਰਨੀ। ਤੇ ਹੋਰ ਸੁਣ, ਤੇਰੇ ਕੋਲੇ ਜ਼ਿੰਦਗੀ ਆ, ਤੇਰੇ ਸਾਹ ਚੱਲਦੇ ਨੇ, ਸਾਹ ਆਉਂਦੇ ਨੇ ਜਾਂਦੇ ਨੇ, ਰੱਬ ਨੇ ਤੈਨੂੰ ਬੜਾ ਵੱਡਾ ਗਿਫਟ ਦਿੱਤਾ, ਤੂੰ ਇਹਦੀ ਕਦਰ ਕਰ। ਕਦੇ ਵੀ ਆਤਮ ਹੱਤਿਆ ਕਰਕੇ ਮਹਾ ਪਾਪ ਨਾ ਕਰੀਂ ਰੱਬ ਦੀ ਦਿੱਤੀ ਚੀਜ਼ ਦਾ। ਇਹ ਸਰੀਰ ਆ ਤੇਰੇ ਕੋਲੇ, ਇਹਦੇ ਨਾਲ ਤੂੰ ਪਤਾ ਨਹੀਂ ਕਿੰਨੇ ਕੁ ਕਰਜ਼ੇ ਕੁਰਜ਼ੇ ਚੁਕਾ ਦੇਂਗਾ, ਕਿੱਡਾ ਵੱਡਾ ਆਦਮੀ ਬਣ ਸਕਦਾ ਪੈਸਾ ਕਮਾ ਕੇ। ਛੋਟੀਆਂ ਛੋਟੀਆਂ ਗੱਲਾਂ ਤੇ ਜਾਨ ਦੇਣ ਦੀ ਗੱਲ ਨਾ ਕਰਿਆ ਕਰ, ਜ਼ਿੰਦਗੀ ਨੂੰ ਸਮਝਣ ਦੀ ਕੋਸ਼ਿਸ਼ ਕਰ। ਇਹ ਗੱਲ ਕਹਿ ਕੇ ਬਾਬਾ ਤਾਂ ਉੱਥੋਂ ਚਲਿਆ ਗਿਆ। ਫਿਰ ਉਹ ਬੰਦੇ ਨੇ ਆਪਣੀ ਜ਼ਿੰਦਗੀ 'ਚ ਬੜੀ ਤਰੱਕੀ ਕੀਤੀ। ਕਹਾਣੀ ਤਾਂ ਹੈਗੀ ਆ ਛੋਟੀ ਜਿਹੀ ਦੋਸਤੋ, ਪਰ ਸਮਝੀਏ ਤਾਂ ਸਮਝਾਉਂਦੀ ਬਹੁਤ ਕੁਛ ਆ। ਬਹੁਤ ਸਾਰੇ ਲੋਕ ਕਈ ਵਾਰ ਟੈਨਸ਼ਨ ਦੇ ਵਿੱਚ ਜਾਂ ਕੋਈ ਵੀ ਮੁਸੀਬਤ ਦੇ ਵਿੱਚ ਖੁਦਕੁਸ਼ੀ ਕਰਨ, ਆਤਮ ਹੱਤਿਆ ਕਰਨ ਬਾਰੇ ਸੋਚ ਲੈਂਦੇ ਨੇ ਤੇ ਸੋਚਦੇ ਆ ਵੀ ਇਹ ਸਰੀਰ ਸਾਡੇ ਕਿਸ ਕੰਮ ਦਾ, ਇਹਨੂੰ ਖਤਮ ਕਰੀਏ, ਕਹਾਣੀ ਖਤਮ ਹੋ ਜੂ। ਉਹ ਭੁੱਲ ਜਾਂਦੇ ਆ ਕਿ ਸਾਡੇ ਕੋਲੇ ਇੱਕ ਬਹੁਤ ਹੀ ਕੀਮਤੀ ਤੋਹਫਾ ਜਿਹੜਾ ਰੱਬ ਨੇ ਸਾਨੂੰ ਦਿੱਤਾ, ਅਨਮੋਲ ਇੱਕ ਸਰੀਰ ਆ। ਇਹ ਬੜਾ ਵੱਡਾ ਖਜ਼ਾਨਾ ਵਾ ਇੱਕ ਸਰੀਰ ਦੇ ਰੂਪ ਦੇ ਵਿੱਚ, ਜਿਹੜਾ ਰੱਬ ਨੇ ਸਾਨੂੰ ਗਿਫਟ ਦਿੱਤਾ। ਤੇ ਜੇ ਅਸੀਂ ਰੱਬ ਦਾ ਦਿੱਤਾ ਇੰਨਾ ਅਨਮੋਲ ਗਿਫਟ ਠੁਕਰਾਵਾਂਗੇ ਤਾਂ ਅਸੀਂ ਪਾਪ ਹੀ ਕਰਾਂਗੇ। ਥੋੜ੍ਹਾ ਜਿਹਾ ਧਿਆਨ ਦਿਓ, ਇਸ ਦੁਨੀਆ ਦੇ ਵਿੱਚ ਹਵਾ ਬੜੀ ਅਨਮੋਲ ਆ, ਪਰ ਤੁਹਾਨੂੰ ਫ੍ਰੀ ਮਿਲਦੀ ਆ। ਆਕਸੀਜਨ ਬੜੀ ਅਨਮੋਲ ਆ, ਪਰ ਆਪਾਂ ਨੂੰ ਫ੍ਰੀ ਮਿਲਦੀ ਆ। ਤੇ ਪਾਣੀ ਕਿੰਨਾ ਅਨਮੋਲ ਆ, ਆਪਾਂ ਨੂੰ ਰੱਬ ਨੇ ਦਿੱਤਾ, ਫ੍ਰੀ ਆ। ਉਵੇਂ ਹੀ ਇਹ ਸਰੀਰ ਆ, ਕਿੰਨਾ ਅਨਮੋਲ ਆ, ਰੱਬ ਨੇ ਦਿੱਤਾ ਆਪਾਂ ਨੂੰ ਫ੍ਰੀ 'ਚ, ਪਰ ਆਪਾਂ ਇਸ ਦੀ ਕਦਰ ਨਹੀਂ ਕਰਦੇ। ਇਹਦੇ ਆਪਾਂ ਤੋਂ ਕਿਸੇ ਨੇ ਪੈਸੇ ਨਹੀਂ ਲਏ। ਇਸ ਲਈ ਆਤਮ ਹੱਤਿਆ ਕਰਕੇ ਆਪਣੇ ਸਰੀਰ ਨੂੰ ਖਤਮ ਕਰਨਾ ਰੱਬ ਦੇ ਦਿੱਤੇ ਇਸ ਵੱਡੇ ਤੋਹਫੇ ਨੂੰ ਠੁਕਰਾਉਣ ਦੇ ਬਰਾਬਰ ਹੈ, ਇੱਕ ਪਾਪ ਦੇ ਬਰਾਬਰ ਹੈ। ਆਪਣੇ ਸਰੀਰ ਨੂੰ ਕੋਈ ਨੁਕਸਾਨ ਨਾ ਪਹੁੰਚਾਓ, ਸਗੋਂ ਦੀ ਇਹਦੇ ਤੋਂ ਕੰਮ ਲੈ ਕੇ ਜ਼ਿੰਦਗੀ ਦੇ ਵਿੱਚ ਉੱਚਾ ਉੱਠੋ, ਜ਼ਿੰਦਗੀ ਨੂੰ ਕਾਮਯਾਬ ਕਰੋ, ਇੱਕ ਕਾਮਯਾਬ ਇਨਸਾਨ ਬਣੋ, ਚੰਗੇ ਕੰਮ ਕਰੋ, ਮਦਦਗਾਰ ਬਣੋ, ਮਿਹਨਤੀ ਬਣੋ, ਹਰ ਵੇਲੇ ਰੱਬ ਦਾ ਸ਼ੁਕਰਾਨਾ ਕਰੋ ਤਾਂ ਜੋ ਰੱਬ ਵੀ ਉੱਪਰ ਬੈਠਾ ਤੁਹਾਨੂੰ ਦੇਖ ਕੇ ਖੁਸ਼ ਹੁੰਦਾ ਹੋਵੇ। ਕਹਾਣੀ ਵਧੀਆ ਲੱਗੀ ਤਾਂ ਸ਼ੇਅਰ ਵੱਧ ਤੋਂ ਵੱਧ ਕਰਨਾ, ਕਮੈਂਟ ਜ਼ਿਆਦਾ ਕਰਨਾ, ਲਾਈਕ ਜ਼ਿਆਦਾ ਕਰਨਾ ਹੌਸਲਾ ਅਫਜ਼ਾਈ ਦੇ ਲਈ। ਮੇਰੇ ਪੇਜ ਨੂੰ ਅਜੇ ਤੱਕ ਜਿਨ੍ਹਾਂ ਨੇ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਫੋਲੋ ਕਰਨਾ। ਗਲਤੀ ਭੁੱਲ ਚੁੱਕ ਮਾਫੀ। ਹੁਣ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਅੱਗੇ ਕਿਸੇ ਨਵੀਂ ਕਹਾਣੀ, ਨਵੀਂ ਵੀਡੀਓ, ਨਵੇਂ ਟੌਪਿਕ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।